ਇੱਕ ਕੈਂਡੀਡੇਟ, ਇੱਕ ਐਮਸੀ ਐਬਸੈਂਟ ਸੀਗਾ, ਗੁਰਪ੍ਰੀਤ ਜੰਡੂ। 49 ਐਮਸੀ ਸੀਗੇ, 50ਵਾਂ ਮੈਂ ਸੀਗਾ। ਸਰ, ਜਿਹੜੇ 26 ਉੱਥੇ ਪ੍ਰੈਜ਼ੈਂਟ ਸੀਗੇ, 26 ਨੇ ਹੱਥ ਖੜੇ ਕੀਤੇ ਆ। ਉਹਨਾਂ ਦੇ ਜਿਹੜੇ ਸੀਗੇ 24 ਸੀ। ਤੁਸੀਂ ਆਪ ਹੀ ਦੱਸੋ ਵੀ ਇਹ ਜਿੱਤ ਕਿਹਦੀ ਹੋਈ ਹੈ?
ਧਾਲੀਵਾਲ, ਤੁਹਾਡੇ ਕੋਲ ਕਿੰਨੇ ਸੀ ਟੋਟਲ?
ਸਾਡੇ ਕੋਲ 26।
ਸਾਡੇ ਕੋਲ 26।
ਸਾਡੇ ਕੋਲ 26 ਸੀ, ਸਾਡਾ ਬਣ ਗਿਆ ਸੀਗਾ।
ਹੱਥ ਖੜੇ ਗਏ।
ਔਰ ਅਨਾਉਂਸ ਕਰਦਾ ਉਹ ਜਿਹੜਾ ਇੱਕ ਪ੍ਰੈਜ਼ਾਈਡਿੰਗ ਅਫਸਰ ਖੜਾਇਆ ਰਵੀ ਕੁਮਾਰ, ਉਹਨੇ ਦੋ ਦੋ ਹੱਥ ਖੜੇ ਕਰਾਏ। ਉਧਰ ਜਸਟਿਸ ਨੂੰ ਵੀ ਕਿਹਾ ਅਸੀਂ, ਉਹ ਜਿਹੜਾ
ਹੱਥ ਮੈਂ ਫੋਟੋ ਦੀ ਕਰਵਾਈ ਵੀ ਆ ਦੇਖ ਲਓ, ਦੋ ਹੱਥ ਖੜੇ।
ਫੋਟੋ ਕਰਾਈ, ਉਹ ਦੋ ਦੋ ਹੱਥ ਖੜੇ ਕੀਤੇ ਆ ਔਰ ਉਹਨਾਂ ਨੇ 24 ਹੋਣ ਦੇ ਨਾਲ ਬਾਅਦ ਵੀ ਉਹਨੇ ਅਨਾਉਂਸਮੈਂਟ ਉਹਦੀ ਕਰ ਦਿੱਤੀ।
ਨਹੀਂ, ਜਸਟਿਸ ਸਾਹਿਬ ਨੇ ਅਨਾਉਂਸਮੈਂਟ ਕੀਤੀ ਜੀ।
ਹਾਂਜੀ।
ਉਦੋਂ ਹੱਥ ਨਹੀਂ ਖੜੇ ਹੋਏ?
ਉਦੋਂ ਹੱਥ ਕਰਾਏ ਨਹੀਂ ਨਾ ਉਹਨੇ ਹੱਥ। ਪਹਿਲਾਂ ਸਾਡੇ ਬੰਦੇ ਆ, ਲੀਡਿੰਗ ਪਾਰਟੀ ਅਸੀਂ।
ਪ੍ਰੋਸੀਡਿੰਗ ਦੱਸਿਓ ਮਾੜੀ।
ਲੀਡਿੰਗ ਪਾਰਟੀ ਅਸੀਂ ਹੈ।
ਪ੍ਰੋਸੀਡਿੰਗ ਹੋਈ ਕਿੱਦਾਂ, ਸੀਕੁਐਂਸ ਦੱਸੋ।
ਸੀਟਿੰਗ ਸੀ, ਪਹਿਲਾਂ ਦੋ ਮੈਂਬਰਾਂ ਨੂੰ ਸਹੁੰ ਚੁਕਾ ਦਿੱਤੀ। ਠੀਕ ਹੈ ਜੀ, ਕਲੀਅਰ ਹੈ। ਦੋ ਮੈਂਬਰਾਂ ਨੂੰ ਸਹੁੰ ਚੁਕਾਈ ਹੈਗੀ ਆ। ਉਸ ਤੋਂ ਬਾਅਦ ਉਹਨੇ ਕਿਹਾ ਸਾਨੂੰ ਕਿਹਾ ਵੀ ਤੁਸੀਂ ਆਪਦਾ ਕੈਂਡੀਡੇਟ ਪ੍ਰਪੋਜ਼ ਕਰੋ। ਸਾਡੇ ਜਿਹੜਾ ਹੈਗਾ ਸੰਦੀਪ ਕੁਮਾਰ ਦਾ ਜੋ ਨਾਮ ਪ੍ਰਪੋਜ਼ ਹੋਇਆ, ਉਹਦੇ ਵਿੱਚ ਜਿਹੜਾ ਆਪਣੇ ਸਾਡੇ ਇੰਸਪੈਕਟਰ ਵਿਕਰਮ ਸਿੰਘ ਹੈਗੇ, ਉਹਨਾਂ ਨੇ ਪ੍ਰਪੋਜ਼ ਕੀਤਾ। ਸੈਕੰਡ ਜਿਹੜੇ ਹੈਗਾ ਸੀਤਾ ਦੇਵੀ ਨੇ ਕੀਤਾ, ਸੀਤਾ ਦੇਵੀ ਨੇ ਕੀਤਾ ਹੈਗਾ। ਉਸ ਤੋਂ ਬਾਅਦ ਉਹਨਾਂ ਦਾ ਕੈਂਡੀਡੇਟ ਖੜਾ ਪ੍ਰਪੋਜ਼ ਕਰਾਇਆ, ਸੈਕੰਡ ਕਰਾਇਆ, ਉਹ ਸਾਰਾ ਕੁਝ ਹੋ ਗਿਆ। ਉਸ ਤੋਂ ਬਾਅਦ ਜਿਹੜੀ ਲੀਡਿੰਗ ਪਾਰਟੀ ਹੈ, ਜਿਹੜੇ ਸਾਡੇ ਸਭ ਤੋਂ ਜ਼ਿਆਦਾ ਕਾਂਗਰਸ ਦੇ ਪਾਰਟੀ ਦੇ ਉੱਤੇ ਐਮਸੀ ਸਾਹਿਬਾਨ ਹੈਗੇ ਨੇ, ਸਭ ਤੋਂ ਪਹਿਲਾਂ ਸਾਡਾ ਰਾਈਟ ਬਣਦਾ ਹੈਗਾ। ਉਹਨੇ ਕਹਿ ਲਿਆ ਜੀ ਖੱਬੇ ਪਾਸੇ ਕਰੋ, ਅਸੀਂ ਰੌਲਾ ਪਾ ਲਿਆ ਵੀ ਪਹਿਲਾਂ ਸਾਡਾ ਰਾਈਟ ਬਣਦਾ ਹੈਗਾ। ਅਸੀਂ ਉਹਨੇ ਸਾਹਮਣੇ 26 ਹੱਥ ਜਿਹੜੇ ਖੜੇ ਕਰਵਾ ਦਿੱਤੇ। ਠੀਕ ਹੈ, ਠੀਕ ਹੈ। ਤੇ 26 ਸਾਡੇ ਸੀਗੇ, ਉਹਨੇ ਮੰਨਿਆ ਵੀ ਹਾਂ 26 ਆ, ਤਾਂ ਫਿਰ ਉਹਨੇ 24 ਸੀਗੇ।
ਸਰ, ਦੂਜੀ ਵਾਰੀ ਉਹਨਾਂ ਦਾ ਨਾਮ ਬੋਲ ਕੇ ਵੀ ਹੱਥ
ਨਹੀਂ ਨਹੀਂ ਨਹੀਂ।
ਉਹ ਤਾਂ ਦੱਸਿਆ, ਉਹ ਦੋ ਹੱਥ ਖੜੇ ਕਰ ਦਿੱਤੇ, ਦੋ ਹੱਥ।
ਉਹ ਤੀਸਰੇ ਦਾ ਨਾਂ ਹੀ ਨਹੀਂ ਬੋਲਿਆ।
ਨਹੀਂ ਨਹੀਂ, ਨਾ ਕੁਝ ਵੀ ਨਹੀਂ ਹੋਇਆ ਅੰਦਰ।
ਬੁੱਗੇ ਭਾਈ, ਇੱਕ ਬੁੱਗੇ ਭਾਈ, ਜਿਹੜੇ ਬਸਪਾ ਦੇ ਬੁੱਗੇ ਭਾਈ।
ਅਗਲਾ ਸੀਕੁਐਂਸ ਤਾਂ ਦੱਸੋ ਨਾ ਵੀ ਤੁਹਾਡਾ ਇਹ ਹੋਇਆ, ਉਸ ਤੋਂ ਬਾਅਦ ਕੀ ਹੋਇਆ?
ਸਾਡੇ ਉਹਨੇ ਇਸ ਤਰ੍ਹਾਂ ਸੀ, ਜਦੋਂ ਕੈਂਡੀਡੇਟ ਖੜੇ ਹੋ ਗਏ, ਉਹਨੇ ਕਿਹਾ ਵੀ ਲੈਫਟ ਹੈਂਡ ਸਾਈਡ ਵਾਲੇ ਜਿਹੜੇ ਦੂਸਰੇ ਪਾਰਟੀ ਸੀ, ਤੁਸੀਂ ਕਾਊਂਟਿੰਗ ਕਰਾਓ। ਠੀਕ ਹੈ, ਅਸੀਂ ਉੱਥੇ ਆਬਜੈਕਸ਼ਨ ਮੈਂ ਰੇਜ਼ ਕਰਤਾ, ਅੱਗੇ ਜਾ ਕੇ ਕਿਹਾ, ਮੈਂ ਕਿਹਾ ਸਭ ਤੋਂ ਪਹਿਲਾਂ ਸਾਡਾ ਬਣਦਾ। ਤੇ ਉਹਨਾਂ ਨੇ ਕਿਹਾ ਠੀਕ ਹੈ ਵੀ ਤੁਸੀਂ ਆਪਦਾ ਇਹਨਾਂ ਦੇ ਕਾਊਂਟ ਕਰਾਓ। ਤਾਂ ਸਾਡੇ 26 ਹੱਥ ਖੜੇ ਹੋ ਗਏ। ਠੀਕ ਹੈ। ਉਹ ਰਵੀ ਸਿੱਧੂ ਜਿਹੜਾ ਰਵੀ ਸੀ, ਪਤਾ ਨਹੀਂ ਕਿਹੜਾ ਐਮਸੀ ਹੈਗਾ, ਉਹ ਵਿੱਚ ਉਹਨਾਂ ਦੇ ਕਈ ਬੰਦੇ ਐਮਸੀ ਸਾਹਿਬਾਨ ਦੇ ਦੋ ਦੋ ਹੱਥ ਖੜੇ ਕੀਤੇ।
ਚਲੋ, ਉਹਨਾਂ ਦੇ ਕਿੰਨੇ ਹੱਥ ਖੜੇ ਹੋਏ?
ਉਹਨਾਂ ਦੇ 24 24 ਕੈਂਡੀਡੇਟ ਹੱਥ, ਇੱਕ ਬੰਦੇ ਦਾ ਇੱਕੋ ਹੱਥ ਖੜਾ ਹੋਣਾ। 49 ਜਿਹੜੇ ਹੈਗੇ ਨੇ ਐਮਸੀ ਸਾਹਿਬ ਸੀ, 50 ਮੈਂ ਸੀ।
ਨਹੀਂ ਨਹੀਂ, 26 ਗਿਣੇ ਗਏ ਪਹਿਲਾਂ ਕਿ
ਸਾਡੇ ਗਿਣੇ ਗਏ, ਸਾਡੇ ਗਿਣੇ, ਉਹਨੇ ਮੰਨਿਆ ਵੀ ਆ 26 ਹੱਥ।
ਉਹਨਾਂ ਦੇ ਵੀ ਕਿੰਨੇ ਮੰਨੇ ਗਏ ਜੇ?
ਉਹਨਾਂ ਦੇ 24।
ਉਹਨਾਂ ਦੇ 24 ਸੀਗੇ ਜੀ।
ਮੰਨ ਕਿਵੇਂ ਲੈ, ਦੋ ਬੰਦਿਆਂ ਨੇ ਦੋ ਹੱਥ ਖੜੇ ਕਰਤੇ, ਉਹ ਕਿਵੇਂ 26 ਹੋ ਗਏ?
ਨਹੀਂ, ਪਰ ਇੱਕ ਗੱਲ ਦੱਸਿਓ ਜੀ ਵੀ ਜਿਹੜੇ ਜੱਜ ਸਾਹਿਬ ਮੋਨੀਟਰਿੰਗ ਕਰ ਰਹੇ ਆ, ਜਿਹੜੀ ਇਹ ਸਮਥਿੰਗ ਆਰ ਡੂਇੰਗ,
ਨਹੀਂ, ਕੁਛ ਨਹੀਂ।
ਅਸੀਂ ਆਬਜੈਕਸ਼ਨ
ਜੱਜ ਸਾਹਿਬ ਨੇ ਗਿਣਤੀ ਕੀਤੀ ਆ 24ਆਂ ਦੀ ਸਾਡੇ ਇੱਕ ਸਾਈਡ ਤੇ, ਦੋ ਬੰਦਿਆਂ ਦੀ ਉਹ ਨਾਲ ਦੂਜੇ ਪਾਸੇ ਕੀਤੀ ਆ, 26 ਬੰਦੇ ਬਾਅਦ ਚ ਉਹਨਾਂ ਨੇ ਕੀਤੀ ਆ।
ਅਸੀਂ ਆਬਜੈਕਸ਼ਨ ਨਹੀਂ ਤਾਂ ਦੇਖੋ, ਮੇਰੀ ਗੱਲ ਸੁਣੋ, ਜੇ ਆਪਾਂ ਫ੍ਰੀ ਐਂਡ ਫੇਅਰ ਕਰਨਾ ਚਾਹੁੰਦਾ ਆਦਮੀ ਕਹਿੰਦਾ, ਜੱਜ ਸਾਹਿਬ ਕਹਿੰਦੇ ਯਾਰ ਕਨਫਿਊਜ਼ਨ ਹੋ ਗਿਆ ਮੈਨੂੰ, ਦੁਬਾਰਾ ਖੜੇ ਕਰ ਦੋ।
ਤੁਸੀਂ ਆਬਜੈਕਸ਼ਨ ਲਾਇਆ ਕਿ ਨਹੀਂ ਲਾਇਆ ਜੀ?
ਦੁਬਾਰਾ ਆਰਾਮ ਨਾਲ ਖੜੇ ਕਰਕੇ ਕਹਿੰਦੇ ਐਡੀ ਜਲਦੀ ਵੀ ਸੀ ਔਰ ਜਲਦੀ ਇੰਨੀ ਮੇਅਰ ਬਣਾਉਣ ਦੀ ਸੀਗੀ, ਨਾ ਤਾਂ ਸੀਨੀਅਰ ਡਿਪਟੀ ਮੇਅਰ ਬਣਾਇਆ, ਨਾ ਡਿਪਟੀ ਮੇਅਰ ਬਣਾਇਆ, ਉਹ ਇਲੈਕਸ਼ਨ ਦਾ ਹਿੱਸਾ ਕਿੱਥੇ ਚਲਾ ਗਿਆ?
ਜਦੋਂ ਤੁਹਾਡੇ 26 ਗਿਣੇ ਗਏ, ਉਹ ਨੋਟ ਹੋ ਗਏ ਤੇ 26 ਕਾਂਗਰਸ ਦੇ?
ਇਹ ਤਾਂ ਉਹਨਾਂ ਨੇ ਕਰਨੇ ਆ, ਮੂੰਹ ਚੋਂ ਬੋਲੇ ਆ, 26 ਹੋ ਗਏ ਤੁਹਾਡੇ।
ਅਸੀਂ ਥੋੜ੍ਹੀ ਕਰਨੇ, ਅਸੀਂ ਥੋੜ੍ਹੀ ਕਰਨੇ।
26 ਹੋ ਗਏ।
ਉਹ ਤਾਂ ਅਸੀਂ ਉਹਦੇ ਵਿੱਚ ਤਾਂ ਅਸੀਂ ਜਿਹੜਾ ਹੈਗਾ ਹਾਈ ਕੋਰਟ ਵੀ ਜਾਵਾਂਗੇ, ਹਾਈ ਕੋਰਟ ਤੋਂ ਚੱਲ ਕੇ ਸੁਪਰੀਮ ਕੋਰਟ ਵੀ ਜਾਵਾਂਗੇ ਤੇ ਜਿਹੜੇ ਵੀ ਉੱਥੇ ਫਿਰ ਉਹ ਜਿਹੜੇ ਆਪਣੇ ਡਿਵੀਜ਼ਨਲ ਕਮਿਸ਼ਨਰ ਆਏ ਆ, ਮੈਨੂੰ ਤਾਂ ਹੈਰਾਨੀ ਆ ਵੀ ਅਫਸਰ ਕਿੱਥੋਂ ਲੈਂਦੇ, ਕਿੱਥੋਂ ਬਿਲਕੁਲ ਜੀ। ਕੋਈ ਜਸਟਿਸ ਨਾਮ ਦੀ ਚੀਜ਼ ਹੀ ਹੈ ਨਹੀਂ। ਜੇ ਕਿਸੇ ਨੂੰ ਕਨਫਿਊਜ਼ਨ ਹੈ, ਤੁਹਾਨੂੰ ਦੁਬਾਰਾ ਕਰ ਲਓ।
ਪ੍ਰੀਜ਼ਾਈਡਿੰਗ ਆਫੀਸਰ ਕੌਣ ਸੀ?
ਰਵੀ ਖੜਾਇਆ ਸੀ ਜੀ।
ਮੈਨੂੰ ਤਾਂ ਪਹਿਲਾਂ ਇਹ ਨਹੀਂ ਪਤਾ ਵੀ ਇਹ ਸਾਡਾ ਐਮਸੀ ਉਹੀ ਆਪਦਾ।
ਅਗਲਾ ਕਦਮ ਸਰ ਕੀ ਆ? ਹੁਣ ਕੋਰਟ ਵਿੱਚ ਜਾਓਗੇ, ਕਿੱਥੇ ਜਾਓਗੇ?
ਕੋਰਟ ਤਾਂ ਜਾਵਾਂਗੇ ਅਸੀਂ, ਰਿਪੋਰਟ ਕੱਲ੍ਹ ਨੂੰ ਪੇਸ਼ ਕਰ ਦਵਾਂਗੇ, ਫਿਰ ਦੁਬਾਰਾ ਦੁਬਾਰਾ ਜਾ ਕੇ ਕੋਰਟ ਜਾਵਾਂਗੇ, ਕੋਰਟ ਜਾਵਾਂਗੇ ਸਿੱਧੇ ਸਿੱਧੇ 24।
ਧਾਲੀਵਾਲ ਸਾਹਿਬ, ਅੰਦਰ ਵੀਡੀਓਗ੍ਰਾਫੀ ਵਗੈਰਾ ਹੋਈ ਆ, ਉਹਦੇ ਬਾਰੇ?
ਉਹ ਤਾਂ ਲਵਾਂਗੇ ਅਸੀਂ, ਜੋ ਵੀ ਰਿਕਾਰਡਿੰਗ ਹੋਈ ਹੈ।
ਸਰ, ਬਾਕੀ ਪਰ ਇਹ ਸੀਨੀਅਰ ਡਿਪਟੀ ਮੇਅਰ, ਡਿਪਟੀ mayor ਦੀ ਕੀ ਪ੍ਰਕਿਰਿਆ?
ਕੁਛ ਵੀ ਨਹੀਂ ਹੋਇਆ, ਕੁਛ ਨਹੀਂ ਹੋਇਆ।
ਅਨਾਉਂਸਮੈਂਟ ਕਿੱਦਾਂ ਹੋਈ ਉਹਨਾਂ ਦੇ ਨਾਮ?
ਕੁਛ ਵੀ ਨਹੀਂ ਹੋਇਆ ਜੀ, ਨਾਲ ਉਹ ਕਰਕੇ ਨਾਲੇ।
26 ਖੜੇ ਹੋਏ, ਉਹਨਾਂ ਦੇ 24 ਨੇ ਹੱਥ ਖੜੇ ਕੀਤੇ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੁਹਾਡੇ 26 ਹੁਣ ਵੀ ਹੈਗੇ ਆ।
25 ਤਾਂ ਹੁਣ ਵੀ ਖੜੇ ਆ।
ਹੁਣ ਵੀ ਸਾਡਾ ਚਲੇ ਗਿਆ।
ਕਾਊਂਟ ਕਰ ਲਓ ਸਾਡੇ ਬੰਦੇ।
ਕੱਲਾ ਕੱਲਾ ਕਰਕੇ ਕੱਢ ਦਿੰਦੇ।
ਕੱਲਾ ਕੱਲਾ ਕਰਕੇ ਬਾਹਰ ਕੱਢੋ, 25 ਹੁਣ ਵੀ ਖੜੇ ਆ।
ਕੌਣ ਕਰਦੇ? ਲਿਆਓ ਜੀ, ਲਿਆਓ ਜੀ।
ਰਾਗ ਜਿਹੜਾ ਉਹ ਚਲਾ ਗਿਆ।